ਜੀ ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ? ਕਿੰਨੇ ਵਿਅਕਤੀ ਫੜੇ ਗਏ ਨੇ, ਕਿੰਨੀ
ਮਾਨਯੋਗ ਪੰਜਾਬ ਸਰਕਾਰ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਨਸ਼ਿਆਂ ਵਿਰੁੱਧ ਯੁੱਧ ਦੇ ਤਹਿਤ ਕਾਰਵਾਈ ਕਰਦੇ ਹੋਏ ਐਸਐਚਓ ਰਾਮਾ ਤੇ ਸੀਆਈਏ 2 ਦੇ ਜਿਹੜੇ ਹੈਗੇ ਆ ਇੰਸਪੈਕਟਰ ਕਰਨਵੀਰ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਕੱਲ ਜਿਹੜੀ ਹੈਗੀ ਹੈ 2 ਕੁਇੰਟਲ ਦੇ ਕਰੀਬ ਜਿਹੜੀ ਹੈਗੀ ਹੈ ਉਹ ਭੁੱਕੀ ਚੂਰਾ ਪੋਸਤ ਜਿਹੜਾ ਹੈਗਾ ਫੜਿਆ ਹੈਗਾ। ਤੇ ਇਹਦੇ ਸਬੰਧ ਦੇ ਵਿੱਚ ਕਾਰਵਾਈ ਕਰਦੇ ਹੋਏ ਜਿਹੜੀ ਹੈਗੀ ਹੈ ਮੌਕੇ ਤੇ ਮੈਂ ਪੁੱਜ ਕੇ ਜਿਹੜੀ ਹੈਗੀ ਹੈ ਉਹਦੀ ਬਰਾਮਦਗੀ ਕੀਤੀ ਸੀਗੀ। ਤੇ ਇਹ ਵਿਅਕਤੀ ਜਿਹੜਾ ਹੈਗਾ ਇੰਦਰਜੀਤ ਸਿੰਘ ਸਨ of Gurdev Singh ਵਾਸੀ ਪਿੱਛੋਂ ਜਿਹੜਾ ਹੈਗਾ ਫਾਜ਼ਿਲਕਾ ਦਾ ਰਹਿਣ ਵਾਲਾ ਹੈ ਤੇ ਅੱਜ ਕੱਲ ਇਹ ਰਾਮਾ ਪਿੰਡ ਵਿਖੇ ਇੱਕ ਜਿਹੜਾ ਹੈਗਾ ਮਕਾਨ ਕਿਰਾਏ ਤੇ ਲੈ ਕੇ ਰਹਿ ਰਿਹਾ ਸੀਗਾ, ਜਿਹਦੇ ਪਾਸੋਂ 8 ਗੱਟੇ ਜਿਹੜੇ ਪਲਾਸਟਿਕ ਚੂਰਾ ਪੋਸਤ, ਜਿਹਦੇ ਵਿੱਚ ਹਰ ਇੱਕ ਗੱਟੇ ਦੇ ਵਿੱਚ 25-25 ਕਿਲੋ ਜਿਹੜੀ ਭੁੱਕੀ ਸੀਗੀ ਤੇ ਉਹ ਟੋਟਲ ਜਿਹੜੀ 200 ਕਿਲੋ ਭੁੱਕੀ ਜਿਹੜੀ ਹੈਗੀ ਹੈ ਬਰਾਮਦ ਹੋਈ ਹੈਗੀ ਹੈ, ਜਿਹਨੂੰ ਅਸੀਂ ਜਿਹੜਾ ਹੈਗਾ ਕਬਜ਼ਾ ਪੁਲਿਸ ਵਿੱਚ ਲੈ ਕੇ ਤੇ ਐਨਡੀਪੀਐਸ ਐਕਟ ਦੇ ਅਧੀਨ ਵੱਖ-ਵੱਖ ਧਾਰਾਵਾਂ ਦੇ ਵਿੱਚ ਐਫਆਈਆਰ ਲੌਜ ਕਰਕੇ ਇਹ ਵਿਅਕਤੀ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ।
ਸਰ, ਕਿੱਥੋਂ ਬਰਾਮਦਗੀ ਕੀਤੀ ਹੈਗੀ ਹੈ? ਵਿਅਕਤੀ ਪਹਿਲਾਂ ਵੀ ਕੰਮ ਕਰਦਾ ਸੀ, ਕੀ ਕਰਦਾ ਹੈਗਾ ਸੀਗਾ, ਕਿਵੇਂ ਸਪਲਾਈ ਕਰਦਾ ਹੈ?
ਹਾਂ, ਇਹ ਵਿਅਕਤੀ ਜਿਹੜਾ ਹੈਗਾ ਮੁੱਢਲੀ ਪੁੱਛਗਿੱਛ 'ਚ ਸਾਹਮਣੇ ਆਇਆ ਵੀ ਇਹ ਜਿਹੜਾ ਹੈਗਾ ਵੀ ਪਹਿਲਾਂ ਵੀ ਥੋੜਾ ਕੰਮ ਕਰਦਾ ਸੀਗਾ। ਇਹ ਟਰੱਕ ਡਰਾਈਵਰ ਸੀ ਬੇਸਿਕਲੀ ਤੇ ਇਹਨੇ ਹੁਣ ਜਿਹੜੀ ਹੈਗੀ ਹੈ ਇਹ ਇਹਦੇ ਕੋਲੋਂ ਇਹਦੇ ਮਕਾਨ ਦੇ ਵਿੱਚੋਂ ਜਿਹੜਾ ਹੈਗਾ ਕਮਰੇ ਦੇ ਵਿੱਚੋਂ ਰਿਹਾਇਸ਼ੀ ਉੱਥੋਂ ਜਿਹੜੀ ਹੈਗੀ ਹੈ ਇਹ ਭੁੱਕੀ ਜਿਹੜੀ ਹੈਗੀ ਸਾਰੀ ਬਰਾਮਦ ਹੋਈ ਹੈ।
ਸਰ, ਕਿੱਥੋਂ ਲਿਆਂਦੀ ਸੀ, ਕਿੱਥੇ ਸਪਲਾਈ ਕਰਨੀ ਸੀ, ਇਹਦੀ ਵੀ ਜਾਂਚ ਕੀਤੀ ਜਾ ਰਹੀ ਹੈ?
ਇਹਨੇ ਦੱਸਿਆ ਵੀ ਇਹ ਮੁੱਢਲੇ ਤੌਰ ਤੇ ਇਹਨੇ ਦੱਸਿਆ ਵੀ ਰਾਜਸਥਾਨ ਤੋਂ ਇਹ ਭੁੱਕੀ ਲੈ ਕੇ ਆਇਆ ਸੀਗਾ ਤੇ ਅੱਗੇ ਜਿਹੜਾ ਹੈਗਾ ਵੱਖ-ਵੱਖ ਜਿਹੜਾ ਹੈਗਾ ਜਗ੍ਹਾ ਤੇ ਇਹਨੇ ਸਪਲਾਈ ਕਰਨੀ ਸੀਗੀ। ਉਹ ਡੂੰਘਾਈ 'ਚ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਪਹਿਲਾਂ ਵੀ ਸਰ ਕੋਈ ਮਾਮਲਾ ਦਰਜ ਹੈਗਾ ਇਸ ਵਿਅਕਤੀ ਤੇ?
ਇਹਦੇ ਬਾਰੇ ਜਿਹੜਾ ਹੈਗਾ ਹਲੇ ਇਹਦਾ ਰਿਕਾਰਡ ਚੈੱਕ ਨਹੀਂ ਕੀਤਾ ਹੈਗਾ ਤੇ ਇਹਦੇ ਤੇ ਵੈਸੇ ਐਫਆਈਆਰ ਜਿੱਥੇ ਤੱਕ ਮੈਨੂੰ ਜਾਣਕਾਰੀ ਹੈਗੀ ਹੈ ਮੁੱਢਲੀ ਤੇ ਇਹਦੇ ਤੇ ਕੋਈ ਐਫਆਈਆਰ ਹੈ ਨਹੀਂ, ਫਿਰ ਵੀ ਇਹਦਾ ਰਿਕਾਰਡ ਜਿਹੜਾ ਹੈਗਾ ਉਹ ਚੈੱਕ ਕੀਤਾ ਜਾ ਰਿਹਾ।